ਗੁਰਪ੍ਰੀਤ ਸਿੰਘ ਕਾਂਗੜ ਦੀਆਂ ਵਧੀਆਂ ਮੁਸ਼ਕਲਾਂ, ਵਿਜੀਲੈਂਸ ਟੀਮ ਨੇ ਘਰ ਦੇ ਉੱਤੇ ਕੀਤੀ ਰੇਡ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਸਾਬਕਾ ਮੰਤਰੀ ਗੁਰਪ੍ਰੀਤ ਸਿੰਘ ਕਾਂਗੜ ਦੇ ਘਰ ਬਠਿੰਡਾ ਵਿਜੀਲੈਂਸ ਬਿਊਰੋ ਤੇ ਚੰਡੀਗੜ੍ਹ ਦੀ ਇੱਕ ਟੈਕਨੀਕਲ ਟੀਮ ਨੇ ਜਿਹੜੀ ਹੈ ਰੇਡ ਕੀਤੀ ਹੈ ਤੇ ਘਰ ਦੀ ਜਿਹੜੀ ਮਿਣਤੀ ਕੀਤੀ ਜਾ ਰਹੀ ਸੀ, ਉਹਨਾਂ ਦੀ ਟੀਮ ਦੇ ਵੱਲੋਂ ਤਸਵੀਰਾਂ ਲਈਆਂ ਗਈਆਂ, ਕਿਉਂਕਿ ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਹੋਣ ਦਾ ਖਦਸ਼ਾ ਕੀਤਾ ਗਿਆ। ਚੰਡੀਗੜ੍ਹ ਦੀ ਟੈਕਨੀਕਲ ਟੀਮ ਦੇ ਵਿੱਚ ਐਕਸੀਅਨ ਸੁਰੇਸ਼ ਕੁਮਾਰ ਦੀ ਜਿਹੜੀ ਡਿਊਟੀ ਲਗਾਈ ਗਈ ਸੀ, ਘਰ ਦੀ ਨਿਸ਼ਾਨਦੇਹੀ ਮਿਣਤੀ ਕੀਤੀ ਗਈ ਕਿ ਸਰੋਤਾਂ ਤੋਂ ਵੱਧ ਕੇ ਜਿਹੜੀ ਆਮਦਨ ਹੈ ਗੁਰਪ੍ਰੀਤ ਸਿੰਘ ਕਾਂਗੜ ਵੱਲੋਂ ਬਣਾਈ ਗਈ। ਉਹਨਾਂ ਦੇ ਜੱਦੀ ਪਿੰਡ ਕਾਂਗੜ ਦੇ ਵਿੱਚ ਹੀ ਬਠਿੰਡਾ ਵਿਜੀਲੈਂਸ ਬਿਊਰੋ ਦੀ ਜਿਹੜੀ ਟੀਮ ਹੈ ਪਹੁੰਚੀ ਹੈ। 11 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀ ਜਾਂਚ ਪੜਤਾਲ ਉਹਨਾਂ ਦੀ ਜਾਇਦਾਦ ਦੀ ਕੀਤੀ ਗਈ। ਦੂਸਰੇ ਪਾਸੇ ਇਹ ਵੀ ਤੁਹਾਨੂੰ ਦੱਸ ਦਈਏ ਕਿ ਭਾਜਪਾ ਪਾਰਟੀ ਦੇ ਵਰਕਰ ਰਹਿ ਚੁੱਕੇ ਸਨ ਗੁਰਪ੍ਰੀਤ ਸਿੰਘ ਕਾਂਗੜ। ਹਾਲ ਹੀ ਦੇ ਵਿੱਚ ਉਹਨਾਂ ਦੇ ਵੱਲੋਂ ਆਪਣੀ ਪਾਰਟੀ ਦੇ ਵਿੱਚ ਵਾਪਸੀ ਕੀਤੀ ਗਈ ਹੈ। ਭਾਜਪਾ ਪਾਰਟੀ ਨੂੰ ਛੱਡ ਕੇ ਉਹ ਆਪਣੇ ਕਹਿ ਲਈਏ ਕਿ ਘਰ ਵਾਪਸੀ ਉਹਨਾਂ ਨੇ ਕੀਤੀ। ਤੇ ਦੂਸਰੇ ਪਾਸੇ ਕੁਲਵੰਤ ਸਿੰਘ, ਜੋ ਕਿ ਵਿਜੀਲੈਂਸ ਬਿਊਰੋ ਦੇ ਡੀਐਸਪੀ ਹਨ, ਉਹਨਾਂ ਦਾ ਕਹਿਣਾ ਕਿ ਆਮਦਨ ਸਰੋਤਾਂ ਤੋਂ ਵੱਧ ਕੇ ਜਿਹੜੀ ਜਾਇਦਾਦ ਦੀ ਜਾਂਚ ਪੜਤਾਲ ਸਾਡੀ ਵਿਜੀਲੈਂਸ ਟੀਮ ਦੇ ਕੋਲ ਚੱਲ ਰਹੀ ਸੀ, ਜਿਸ ਦੇ ਦੌਰਾਨ ਗੁਰਪ੍ਰੀਤ ਸਿੰਘ ਕਾਂਗੜ 10 ਤੋਂ 12 ਵਾਰ ਪਹਿਲਾਂ ਵੀ ਪੇਸ਼ ਹੋ ਚੁੱਕੇ ਸਨ। ਪਰ ਹੁਣ ਜਿਹੜਾ ਹੈ ਪਤਾ ਇਹ ਕਰਨਾ ਹੈ ਕਿ ਗੁਰਪ੍ਰੀਤ ਸਿੰਘ ਕਾਂਗੜ ਦੀ ਕਿਹੜੇ-ਕਿਹੜੇ ਹਲਕੇ ਦੇ ਵਿੱਚ ਤੇ ਕਿੰਨੀ ਕਿੰਨੀ ਜਾਇਦਾਦ ਬਣਾਈ ਗਈ ਹੈ। ਜ਼ਿਕਰਯੋਗ ਹੈ ਕਿ ਬਠਿੰਡਾ ਤੋਂ ਇਲਾਵਾ ਮੋਗਾ, ਬਰਨਾਲਾ ਦੇ ਵਿੱਚ ਵੀ ਗੁਰਪ੍ਰੀਤ ਸਿੰਘ ਕਾਂਗੜ ਵੱਲੋਂ ਕਾਫੀ ਜਿਹੜੀ ਜਾਇਦਾਦ ਬਣਾਈ ਗਈ ਸੀ ਤੇ ਉਹਨਾਂ ਦੇ ਖਾਤਿਆਂ ਦੀ ਜਿਹੜੀ ਜਾਂਚ ਪੜਤਾਲ ਵੀ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਜਾ ਰਹੀ ਹੈ। ਡੀਐਸਪੀ ਕੁਲਵੰਤ ਸਿੰਘ ਨੇ ਕਿਹਾ ਕਿ ਸਾਡੇ ਨਾਲ ਚੰਡੀਗੜ੍ਹ ਦੀ ਟੈਕਨੀਕਲ ਟੀਮ ਵੀ ਇਸ ਜਾਂਚ ਪੜਤਾਲ ਦੇ ਵਿੱਚ ਮੌਜੂਦ ਸੀ।
ਇਹਨਾਂ ਦੇ ਗੁਰਪ੍ਰੀਤ ਸਿੰਘ ਕਾਂਗੜ ਸਾਬਕਾ ਮੰਤਰੀ ਜਿਹੜੇ ਨੇ, ਇਹਨਾਂ ਦੀ ਸਾਡੇ ਕੋਲ ਵਿਜੀਲੈਂਸ ਇਨਕੁਆਇਰੀ ਚੱਲਦੀ ਆ। ਉਸ ਵਿਜੀਲੈਂਸ ਇਨਕੁਆਇਰੀ ਦੇ ਵਿੱਚ ਜਿਹੜੇ ਇਹਨਾਂ ਨੇ ਐਸੈਟਸ ਬਣਾਏ ਹੋਏ ਨੇ, ਕੋਈ ਡਿਸਪ੍ਰੋਪੋਰਸ਼ਨੇਟ ਐਸੈਟਸ ਦੇ ਰਿਗਾਰਡਿੰਗ ਹੈਗੀ ਹੈ, ਜੇ ਕੋਈ ਐਸੈਟ ਆਮਦਨ ਤੋਂ ਵੱਧ ਸਰੋਤਾਂ ਤੋਂ ਬਣਾਈ ਹੋਈ ਹੈਗੀ, ਉਹਦੇ ਸੰਬੰਧ ਦੇ ਵਿੱਚ ਅਸੀਂ ਇਨਕੁਆਇਰੀ ਕਰ ਰਹੇ ਹਾਂ। ਇਨਕੁਆਇਰੀ ਦੇ ਦੌਰਾਨ ਜਿਹੜੇ ਇਹਨਾਂ ਦੀਆਂ ਫਰਮਾਂ ਨੇ ਜਾਂ ਇਹਨਾਂ ਦੇ ਹੋਰ ਮਤਲਬ ਜਿੱਥੇ ਜਿੱਥੇ ਇਹਨਾਂ ਨੇ ਆਪਦੀ ਇਨਵੈਸਟਮੈਂਟ ਕੀਤੀ ਹੈਗੀ, ਉਹਦੀ ਵੈਰੀਫਿਕੇਸ਼ਨ ਤਕਰੀਬਨ ਅਸੀਂ ਲਗਭਗ ਕਰ ਚੁੱਕੇ ਹੈਗੇ। ਜਿਹੜੀ ਇਹਨਾਂ ਦੀ ਕੋਠੀ ਦੀ ਕੰਸਟਰਕਸ਼ਨ ਹੋਈ ਹੈ ਘਰ ਦੇ ਵਿੱਚ, ਉਹ ਇਹਨਾਂ ਦਾ ਜਿਹੜਾ ਜੱਦੀ ਘਰ ਆ ਉਹਦੀ ਉਸ ਦੇ ਵਿੱਚ ਉਹਨਾਂ ਨੇ ਕਾਫੀ ਕੁਛ ਰਿਨੋਵੇਸ਼ਨ ਵੀ ਕੀਤੀ ਹੋਈ ਹੈ, ਕੁਛ ਕੰਸਟਰਕਸ਼ਨ ਨਵੀਂ ਵੀ ਕੀਤੀ ਹੋਈ ਹੈ। ਉਹਦੇ ਸੰਬੰਧ ਦੇ ਵਿੱਚ ਅਸੀਂ ਡਿਸਪ੍ਰੋਪੋਰਸ਼ਨੇਟ ਐਸੈਟਸ ਦੀ ਮੈਜਰਮੈਂਟ ਕਰਾਉਣ ਦੇ ਸੰਬੰਧ ਵਿੱਚ ਸਾਡੀਆਂ ਜਿਹੜੀਆਂ ਟੈਕਨੀਕਲ ਟੀਮਸ ਅੱਜ ਚੰਡੀਗੜ੍ਹ ਤੋਂ ਆਈਆਂ ਸੀ। ਉਹ ਟੈਕਨੀਕਲ ਟੀਮਸ ਦੇ ਨੇ ਜਿਹੜਾ ਸਾਡਾ ਇਹ ਸਾਰਾ ਇਹਨਾਂ ਦੇ ਘਰ ਦੀ ਜਿਹੜੀ ਮੇਜਰਮੈਂਟ ਕਰਨ ਵੇਲੇ ਮੈਂ ਜਦੋਂ ਇਹਨਾਂ ਨੂੰ ਗੁਰਪ੍ਰੀਤ ਕਾਂਗੜ ਜੀ ਨੂੰ ਕਾਲ ਕੀਤਾ ਵੀ ਅੱਜ ਵਾਸਤੇ ਉਹਨਾਂ ਦਾ ਟਾਈਮ ਸੀ, ਉਹ ਕਹਿੰਦੇ ਵੀ ਮੈਂ ਮੀਟਿੰਗ 'ਚ ਬਾਹਰ ਆ, ਮੇਰਾ ਲੜਕਾ ਅਤੇ ਸਾਡੇ ਇੱਕ ਇੰਦਰਜੀਤ ਆ, ਉਹ ਤੁਹਾਡੇ ਕੋਲ ਪ੍ਰੈਜੈਂਟ ਹੋਣਗੇ, ਤੁਸੀਂ ਉਹਨਾਂ ਦੀ ਹਾਜ਼ਰੀ 'ਚ ਕਰ ਲਓ।
ਤਾਂ ਅਸੀਂ ਉੱਥੇ ਜਾ ਕੇ ਜੋ ਸਾਡੀ ਟੀਮ ਚਲੀ ਗਈ, ਸਾਰਾ ਅਸੀਂ ਮੇਜਰਮੈਂਟ ਕੀਤੀ ਹੈ। ਅੰਦਰ ਜਿਹੜਾ ਘਰ ਦੇ ਵਿੱਚ ਨਵੀਂ ਕੰਸਟਰਕਸ਼ਨਸ ਵਗੈਰਾ ਹੋਈਆਂ ਨੇ ਸਾਰੀਆਂ, ਉਹ ਅਸੀਂ ਵੈਰੀਫਾਈ ਕਰ ਲਈਆਂ ਉੱਥੋਂ। ਜਿਹੜੀ ਸਾਡੀ ਟੀਮ ਨੇ ਕੁਛ ਇਹਨਾਂ ਦੇ ਪੁਰਾਣਾ ਜਿਹੜਾ ਪਿਛਲੇ ਪਾਸੇ ਘਰ ਦੇ ਵਿੱਚ ਜਿਹੜੀ ਕੋਈ ਕੰਸਟਰਕਸ਼ਨ ਨਵੀਂ ਹੋਈ ਸੀਗੀ, ਉਹਦੇ ਸੰਬੰਧ ਦੇ ਵਿੱਚ ਜਦੋਂ ਅਸੀਂ ਉਹ ਚੈੱਕ ਕਰਨ ਵਾਸਤੇ ਇੱਕ ਦੋ ਕਮਰੇ ਇਹਨਾਂ ਦੇ ਖੁੱਲ੍ਹਵਾ ਕੇ ਚੈੱਕ ਕਰਨੇ ਸੀ, ਤਾਂ ਉਹ ਇਹ ਓਬਜੈਕਸ਼ਨ ਕਰਦੇ ਸੀ, ਕਹਿੰਦੇ ਵੀ ਮੈਂ ਪ੍ਰੈਜੈਂਟ ਨਹੀਂ ਹੈਗਾ, ਤੁਸੀਂ ਇੱਥੇ ਨਾ ਕਰੋ। ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਤੁਹਾਡਾ ਬੇਟਾ ਪ੍ਰੈਜੈਂਟ ਆ, ਤਾਂ ਵੀ ਜੇ ਤੁਹਾਨੂੰ ਲੱਗਦਾ ਹੈਗਾ, ਤਾਂ ਉਹ ਕਹਿੰਦੇ ਵੀ ਨਹੀਂ, ਮੇਰਾ ਬੇਟਾ ਵੀ ਚੱਲਿਆ। ਤਾਂ ਉਹ ਉਹਨਾਂ ਦਾ ਬੇਟਾ ਵੀ ਉੱਥੋਂ ਸਾਡੇ ਕੋਲੋਂ ਕਹਿੰਦਾ ਵੀ ਮੈਂ ਵੀ ਜਾ ਰਿਹਾ ਜੀ, ਮੈਂ ਉਹਨਾਂ ਨੇ ਸਹਿਯੋਗ ਨਹੀਂ ਕੀਤਾ। ਇਸ ਕਰਕੇ ਉਹ ਦੋ ਕਮਰਿਆਂ ਦੀ ਜਿਹੜੀ ਸੀਗੀ ਮੇਜਰਮੈਂਟ ਸਾਡੀ ਟੈਕਨੀਕਲ ਟੀਮ ਨਹੀਂ ਕਰ ਪਾਈ। ਬਾਕੀ ਤਕਰੀਬਨ ਸਾਰੇ ਘਰ ਦੀ ਅਸੀਂ ਜਿਹੜੀ ਮੇਜਰਮੈਂਟ ਕਰ ਲਈ ਹੈ ਅਤੇ ਉਹਦੀ ਸਾਡੀ ਟੈਕਨੀਕਲ ਟੀਮ ਜਿਹੜੀ ਰਿਪੋਰਟ ਬਣਾਊਗੀ। ਜਿਹੜੀ ਰਹਿ ਗਈ ਹੈ, ਕਿਉਂਕਿ ਸਾਈਨ ਵੀ ਨਹੀਂ ਸੀ ਕਰ ਰਹੇ, ਕਿਉਂਕਿ ਸਾਈਨ ਕਰਵਾਉਣੇ ਸੀ, ਇਸ ਕਰਕੇ ਉਹਨਾਂ ਨੇ ਸਾਈਨ ਕਰਨ ਤੋਂ ਮਤਲਬ ਬਚਣ ਵਾਸਤੇ ਉਹ ਮੌਕੇ ਤੋਂ ਚਲੇ ਗਏ।
ਇਹ ਕਿੰਨਾ ਕੁ ਰਹਿ ਗਿਆ ਹਜੇ ਇਸ ਦਾ ਜਿਹੜਾ ਬੈਲੈਂਸ, ਜੇ ਆਪਾਂ ਦੇਖੀਏ ਤਾਂ, ਕਿਉਂਕਿ ਲਗਾਤਾਰ ਉਹ ਤੁਹਾਡੇ ਕੋਲੇ ਇੱਥੇ ਮੈਨੂੰ ਲੱਗਦਾ ਵੀ 12-15 ਵਾਰ ਆ ਚੁੱਕੇ ਨੇ।
ਬਿਲਕੁਲ ਠੀਕ ਹੈ, ਕਾਫੀ ਵਾਰੀ ਆ ਗਏ ਸਾਡੇ ਕੋਲ, ਬਟ ਉਹਨਾਂ ਦੇ ਵਿੱਚ ਕਈ ਚੀਜ਼ਾਂ ਦੇ ਵਿੱਚ ਉਹਨਾਂ ਦੇ ਕੋਲ ਕੁਝ ਕਦੇ ਡਾਕੂਮੈਂਟ ਨਹੀਂ ਹੁੰਦੇ, ਕਦੇ ਉਹ ਆਉਂਦੇ ਸਾਡੇ ਕੋਲ, ਕਈ ਚੀਜ਼ਾਂ ਉਹ ਸਾਡੇ ਤੋਂ ਕਲੈਰੀਫਾਈ ਨਹੀਂ ਕਰ ਪਾ ਰਹੇ। ਬਾਕੀ ਇਹਨਾਂ ਦੀਆਂ ਫਰਮਜ਼ ਨੇ ਕੁਛ ਕਾਫੀ ਖੁੱਲ੍ਹੀਆਂ ਹੋਈਆਂ, ਜਿਵੇਂ ਕਾਂਗੜ ਟਰੇਡਿੰਗ ਹੈ, ਧਾਲੀਵਾਲ ਹੈਗੀ ਹੈ, ਮਾਲਵਾ ਐਗਰੋ ਹੈ, ਅਤੇ ਜਿਹੜੇ ਮੋਲ ਖੁੱਲ੍ਹੇ ਹੋਏ ਨੇ ਆਪਣੇ ਹੰਡਿਆਇਆ ਦੇ ਵਿੱਚ ਇਹਨਾਂ ਦੀ ਪਾਰਟਨਰਸ਼ਿਪ ਹੈਗੀ, ਇੱਕ ਮੋਗੇ ਹੈ। ਉਹਨਾਂ ਸਾਰਿਆਂ ਦਾ ਜਿਹੜਾ ਰਿਕਾਰਡ ਹੈ ਵੈਰੀਫਾਈ ਕਰਨ ਦੇ ਉੱਤੇ ਟਾਈਮ ਲੱਗ ਰਿਹਾ, ਕਿਉਂਕਿ ਜਗ੍ਹਾ ਜਗ੍ਹਾ ਦੇ ਉੱਤੇ ਇਹਨਾਂ ਦੇ ਅਕਾਊਂਟਸ ਨੇਗੇ, ਜਗ੍ਹਾ ਜਗ੍ਹਾ 'ਤੇ ਕਾਫੀ ਇਹਨਾਂ ਦੇ ਅਕਾਊਂਟਸ ਦੀ ਛਾਣਬੀਣ ਕੀਤੀ ਜਾ ਰਹੀ ਹੈ। ਉਹ ਸਾਰਾ ਕੁਝ ਚੈੱਕ ਕਰਨ ਤੋਂ ਬਾਅਦ ਜਿਹੜੀ ਇਹਨਾਂ ਦੀ ਆਮਦਨ ਕਿੰਨੀ ਹੈ ਅਤੇ ਖਰਚੇ ਇਹਨਾਂ ਦੇ ਕਿੰਨੇ ਨੇ, ਉਹਦੇ ਸਹੀ ਜਿਹੜੀ ਹੈ ਸਾਡੀਆਂ ਟੀਮਸ ਕੋਲ ਅਸੀਂ ਡਿਸਕਸ ਵੀ ਕਰ ਲੈਂਦੇ ਹਾਂ ਅਤੇ ਉਹ ਸਾਰੀ ਚੀਜ਼ ਨੂੰ ਅਸੀਂ ਵੈਰੀਫਾਈ ਕਰਾ ਕੇ ਸਾਡੇ ਆਡਿਟ ਆਫਿਸਰਸ ਨੇ ਉਹਨਾਂ ਤੋਂ ਵੀ ਵੈਰੀਫਾਈ ਕਰਵਾਵਾਂਗੇ। ਉਸ ਤੋਂ ਬਾਅਦ ਅਸੀਂ ਸਾਰਾ ਫਾਈਨਲਾਈਜ਼ ਕਰਾਂਗੇ ਜੀ ਇਹਨੂੰ, ਇਸ ਕਰਕੇ ਟਾਈਮ ਲੱਗ ਰਿਹਾ ਇਹਦੇ 'ਚ।
ਕਾਫੀ ਲੰਬਾ ਸਮਾਂ ਲੱਗ ਗਿਆ ਇਸ ਮਾਮਲੇ ਦੇ ਵਿੱਚ, ਲੇਕਿਨ ਹੁਣ ਜੇ ਦੇਖਿਆ ਜਾਵੇ ਤਾਂ ਉਹਨਾਂ ਦੇ ਘਰ ਤੱਕ ਜਿਹੜਾ ਦੁਬਾਰੇ ਫਿਰ ਟੀਮਾਂ ਜਿਹੜੀਆਂ ਜਾਣਗੀਆਂ?
ਨਹੀਂ, ਉਹਨਾਂ ਦਾ ਘਰ ਦੀ ਅਪਰੋਕਸੀਮੇਟਲੀ ਸਾਰੀ ਅਸੀਂ ਕਰ ਲਈ ਹੈ। ਜਿਹੜੀ ਰਹਿ ਗਈ ਹੈ ਕੁਛ ਇੱਕ ਅੱਧੇ ਕਮਰੇ ਦੀ ਜਾਂ ਹੋਰ ਹੈਗੀ, ਉਹਦੀ ਉਹਨਾਂ ਨਾਲ ਅਸੀਂ ਫਿਰ ਦੁਬਾਰੇ ਸਾਡੀ ਟੀਮ ਨੂੰ ਜੇ ਅਸੀਂ ਸਾਡੀ ਟੀਮ ਜਿਹੜੀ ਹੈਗੀ ਉਹਦੇ 'ਚ ਉਹਨਾਂ ਦੇ ਸਹਿਯੋਗ ਨਾ ਕਰਨ ਕਰਕੇ ਸਾਨੂੰ ਥੋੜ੍ਹੀ ਦਿੱਕਤ ਆਈ ਹੈ।
ਸੈਟਿਸਫਾਈ ਨਹੀਂ ਹੋਏਗਾ ਤੁਸੀਂ?
ਪਹਿਲਾਂ ਤੋਂ ਸਹਿਯੋਗ ਕਰਦੇ ਰਹੇ ਆ, ਬਟ ਉਹ ਜਦੋਂ ਕੋਈ ਬੈਡਰੂਮ ਨੇ ਉਹਨਾਂ ਦੇ ਉੱਤੇ ਥੋੜ੍ਹਾ ਜਿਹਾ ਇਤਰਾਜ਼ ਕਰਦੇ ਸੀਗੇ ਵੀ ਸਾਡੇ ਕਿਉਂ ਚੈੱਕ ਕਰ ਰਹੇ ਹੋ ਤੁਸੀਂ, ਜਦ ਕਿ ਸਾਡੀ ਜਿਹੜੀ ਟੀਮ ਹੈਗੀ ਸਾਰਾ ਸਾਨੂੰ ਚੈੱਕ ਕਰਨਾ ਹੀ ਪੈਂਦਾ, ਇਕੱਲੇ ਇਕੱਲੀ ਚੀਜ਼ ਉਹਦੇ 'ਚ ਘਰ ਦੇ ਵਿੱਚ ਕੀ ਕੀ ਕਿਵੇਂ ਕਿਵੇਂ ਕੰਸਟਰਕਸ਼ਨ ਹੋਈ ਹੈ, ਕਿਤੇ ਨਵੀਂ ਹੋਈ ਹੈ ਜਾਂ ਪੁਰਾਣੀ ਹੋਈ ਹੈ, ਉਹ ਸਾਨੂੰ ਚੈੱਕ ਕਰਨੀ ਪੈਂਦੀ ਹੈ।
ਕੁਛ ਲੱਗਦਾ ਹੈ ਇਸ ਦੇ ਵਿੱਚ ਕੁਛ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਜਿਹੜਾ ਕੁਛ ਹੋ ਸਕਦਾ ਹੈ?
ਇਹਦੇ 'ਚ ਜੀ ਜਿਹੜੇ ਚੈਕਿੰਗ ਕਰਨ ਉਪਰੰਤ ਹੀ ਪਤਾ ਲੱਗੂਗਾ, ਕਿਉਂਕਿ ਇਹ ਡਿਟੇਲ ਸਾਡੀ ਫਾਈਨਲਾਈਜ਼ ਹੋਣੀ ਹੈ, ਕਿਉਂਕਿ ਇਹਦੇ 'ਚ ਸਾਡੀ ਟੀਮ ਨੇ ਜੋ ਰਿਪੋਰਟ ਦੇਣੀ ਹੈ ਉਹਦੇ ਮੁਤਾਬਕ ਹੀ ਸਾਨੂੰ ਫਾਈਨਲਾਈਜ਼ ਕਰਨਾ ਪਊਗਾ ਜੀ।